ਸਰ, ਨਵੰਬਰ ਮੰਥ ਦੇ ਵਿੱਚ ਸੰਗਰੂਰ ਪੁਲਿਸ ਪ੍ਰਸ਼ਾਸਨ ਦੀ ਕੀ ਕੀ ਪ੍ਰਾਪਤੀਆਂ ਨੇ, ਉਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓਗੇ?
ਜਿੱਦਾਂ ਤੁਹਾਨੂੰ ਪਤਾ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਰਦਾਰ ਸਰਤਾਜ ਸਿੰਘ ਚਾਹਲ ਆਈਪੀਐਸ ਐਸਐਸਪੀ ਸਾਹਿਬ ਵੱਲੋਂ ਉਹਨਾਂ ਦੀ ਵਿਸ਼ੇਸ਼ ਹਦਾਇਤਾਂ ਤੇ ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਮਿਤੀ 1/11/25 ਤੋਂ ਲੈ ਕੇ 30/11/25 ਤੱਕ ਜਿਹੜੀ ਕਾਰਗੁਜ਼ਾਰੀ ਆ, ਉਹ ਇਸ ਪ੍ਰਕਾਰ ਹੈ। ਇਸ ਦੌਰਾਨ ਅਸੀਂ 117 ਮੁਕੱਦਮੇ ਦਰਜ ਕਰਕੇ 161 ਦੋਸ਼ੀ ਟੋਟਲ ਗ੍ਰਿਫਤਾਰ ਕੀਤੇ। ਇਹਨਾਂ ਟਾਈਮ ਦੇ ਦੌਰਾਨ ਹੀ ਜਿਹੜਾ ਨਸ਼ਿਆਂ ਦਾ ਜੋ ਅਸੀਂ ਖਿਲਾਫ ਚੱਲ ਰਹੇ ਹਾਂ, ਜਿਨ੍ਹਾਂ ਨੇ ਨਸ਼ਿਆਂ ਦੀਆਂ ਪ੍ਰਾਪਰਟੀਆਂ ਬਣਾਈਆਂ ਨੇ, ਥਾਣਾ ਦਿੜਬਾ ਅਤੇ ਥਾਣਾ ਸਿਟੀ 1 ਸੰਗਰੂਰ ਵੱਲੋਂ ਦੋ ਨਸ਼ੇ ਤਸਕਰਾਂ ਦੀ 1 ਕਰੋੜ 10 ਲੱਖ 61 ਹਜ਼ਾਰ ਰੁਪਏ ਜਿਹੜੀ ਮੁੱਲ ਦੀ ਜਿਹੜੀ ਆ ਉਹ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ। ਇਸੇ ਦੌਰਾਨ ਅਸੀਂ ਜੋ ਇਹ ਨਸ਼ੇ ਸਮਗਲਰ ਨੇ, ਜੋ ਨਸ਼ਾ ਵੇਚਦੇ ਨੇ, ਤਾਂ ਮਿਤੀ 14/11/25 ਨੂੰ ਨਵੰਬਰ ਮਹੀਨੇ ਦੇ ਵਿੱਚ ਅਸੀਂ 11 ਨਸ਼ਾ ਤਸਕਰਾਂ ਵੱਲੋਂ ਬਣਾਈ ਨਜਾਇਜ਼ ਜਿਹੜੀ ਉਸਾਰੀ ਸੀ ਬੁਲਡੋਜ਼ਰ ਤਹਿਤ ਢਾਈ ਆ, ਜੋ ਸਿਵਲ ਪ੍ਰਸ਼ਾਸਨ ਨਾਲ ਲੈ ਕੇ ਐਕਸ਼ਨ ਕੀਤਾ ਗਿਆ। ਇਸੇ ਦੌਰਾਨ ਸਾਡੇ ਦਿੜਬਾ ਅਤੇ ਲਹਿਰੇ ਦੇ ਵਿੱਚ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ, ਜੋ ਕਿ ਚੋਰੀਆਂ ਕਰਦੇ ਸੀ ਹਾਈ ਲੈਵਲ ਦੀਆਂ, ਜਿਨ੍ਹਾਂ ਤੋਂ ਅਸੀਂ ਤਕਰੀਬਨ 28 ਦੇ ਕਰੀਬ ਮੋਟਰਸਾਈਕਲ ਜੋ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਈ ਸੀ, 28 ਮੋਟਰਸਾਈਕਲ, ਪੰਜ ਮੋਬਾਈਲ ਅਤੇ ਕੁਛ ਜਿਹੜੀ ਆ ਨਕਦੀ ਬਰਾਮਦ ਕੀਤੀ ਗਈ ਆ। ਇਸੇ ਮਹੀਨੇ ਵਿੱਚ ਥਾਣਾ ਭਵਾਨੀਗੜ੍ਹ ਵਿਖੇ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ ਚੋਰਾਂ ਨੇ ਇੱਕ 315 ਬੋਰ ਦੀ ਰਾਈਫਲ ਲੈ ਗਏ ਸੀ, ਰੌਂਦ ਲੈ ਗਏ ਸੀ, ਦੋ ਮੋਟਰਸਾਈਕਲ ਲੈ ਗਏ ਸੀ। ਉਹਨਾਂ ਚੋਰਾਂ ਨੂੰ ਅਸੀਂ ਫੜ ਕੇ ਉਹਨਾਂ ਤੋਂ ਜਿਹੜੀ ਆ ਚੋਰੀ ਕੀਤੀ ਹੋਈ 315 ਬੋਰ ਦੀ ਰਾਈਫਲ ਅਤੇ ਬਾਕੀ ਜਿਹੜਾ ਸਮਾਨ ਮੋਟਰਸਾਈਕਲ ਜਿਹੜਾ ਹੋਰ ਸੀ, ਉਹ ਬਰਾਮਦ ਕਰਵਾਇਆ ਗਿਆ। 25/11 ਨੂੰ ਸਾਡੇ ਨਾਲ ਜਿਹੜੀ ਸਾਡੀ ਇੱਕ ਟੀਮ ਸੀ, ਸੀਆਈਏ ਟੀਮ ਸੀਗੀ, ਜਸਵਿੰਦਰ ਜੱਸੀ, ਜੋ ਕਿ ਬਹੁਤ ਜ਼ਿਆਦਾ ਬਦਮਾਸ਼, ਜੋ ਕਿ ਲੁੱਟਾਂ ਖੋਹਾਂ ਕਰਨ ਦਾ ਆਦੀ ਆ, ਉਹਨੇ ਠੇਕੇ ਵੀ ਕਾਫੀ ਲੁੱਟੇ ਸੀਗੇ ਤੇ ਉਸ ਦਿਨ ਉਸ ਦਾ ਇਨਕਾਊਂਟਰ ਵੀ ਹੋਇਆ ਤੇ ਉਸ ਪਾਸੋਂ ਇੱਕ ਪਿਸਟਲ ਅਤੇ ਚਾਰ ਰੌਂਦ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮਾਨਯੋਗ ਐਸਐਸਪੀ ਸਾਹਿਬ ਨੂੰ ਸਖਤ ਹਦਾਇਤ ਆ ਵੀ ਜ਼ਿਲ੍ਹੇ ਦੇ ਅੰਦਰ ਕੋਈ ਵੀ ਜਿਹੜਾ ਨਸ਼ਾ ਤਸਕਰ ਜਾਂ ਬਦਮਾਸ਼ ਜਾਂ ਕੋਈ ਗੈਂਗਸਟਰ ਉਹ ਨਹੀਂ ਆਪਣਾ ਸਿਰ ਚੱਕੂਗਾ। ਉਸੇ ਮੁਤਾਬਕ ਟੋਟਲ ਅਸੀਂ ਜਿਹੜਾ ਨਸ਼ੀਲੇ ਬੰਦੇ ਸੀਗੇ, ਨਸ਼ਾ ਵੇਚਦੇ ਸੀਗੇ, ਉਹ 79 ਪਰਚੇ ਦਰਜ ਕੀਤੇ ਆ ਅਤੇ 37 ਮੁਕੱਦਮੇ ਅਸੀਂ ਦਰਜ ਕੀਤੇ ਆ ਐਕਸਾਈਜ਼ ਐਕਟ ਦੇ, ਜਿਹੜਾ ਸ਼ਰਾਬ ਦਾ ਤਸਕਰੀ ਕਰਦੇ ਆ। ਤੇ ਇਹਨਾਂ ਪਾਸੋਂ ਅਸੀਂ ਜਿੱਦਾਂ 657 ਗ੍ਰਾਮ ਹੈਰੋਇਨ, 1 ਕਿਲੋ 100 ਗ੍ਰਾਮ ਅਫੀਮ, 5 ਕਿਲੋ 55 ਗ੍ਰਾਮ ਭੁੱਕੀ, 32 ਨਸ਼ੀਲੇ ਤੇ 1335 ਗੋਲੀਆਂ ਇਹਨਾਂ ਤੋਂ ਬਰਾਮਦ ਕੀਤੀਆਂ ਗਈਆਂ ਤੇ ਇਹਨਾਂ ਨੂੰ ਜਿਹੜਾ ਹੈਗਾ ਜੇਲ੍ਹ ਭੇਜਿਆ ਗਿਆ। ਐਕਸਾਈਜ਼ ਦੇ ਵਿੱਚ ਅਸੀਂ 498 ਲੀਟਰ ਜਿਹੜੀ ਆ ਸ਼ਰਾਬ ਠੇਕਾ ਦੇਸੀ, 99 ਤਕਰੀਬਨ 90 ਲੀਟਰ ਦੇ ਖਿਲਾਫ ਸ਼ਰਾਬ ਨਜਾਇਜ਼ ਅਤੇ 610 ਲੀਟਰ ਜਿਹੜੀ ਆ ਲਾਹਣ ਬਰਾਮਦ ਕੀਤੀ ਗਈ ਆ। ਇਸ ਤੋਂ ਇਲਾਵਾ ਅਸੀਂ ਇੱਕ ਅਸਲਾ ਐਕਟ ਦਾ ਵੀ ਪਰਚਾ ਦਿੱਤਾ ਹੈ, ਉਹ ਦੋਸ਼ੀ ਤੋਂ ਇੱਕ ਪਿਸਟਲ ਅਤੇ 7 ਕਾਰਤੂਸ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜੋ ਅਸੀਂ ਜੇ ਨਸ਼ੇ ਦੇ ਰਿਗਾਰਡਿੰਗ ਲੋਕਾਂ ਨਾਲ ਪਬਲਿਕ ਮੀਟਿੰਗ ਕਰਦੇ ਹਾਂ ਤਾਂ ਜੋ ਇਸ ਕੋਹੜ ਤੋਂ ਬਚਿਆ ਜਾਵੇ, ਤੇ ਉਹਦੇ ਤਹਿਤ ਅਸੀਂ ਜਿਹੜਾ 175 ਦੇ ਕਰੀਬ ਜਿਹੜੀਆਂ ਸਾਡੇ ਐਸਐਚਓ, ਡੀਐਸਪੀ, ਹੋਰ ਅਫਸਰਾਂ ਵੱਲੋਂ ਜਿਹੜੀਆਂ ਪਬਲਿਕ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਜੋ ਕਿ ਸੱਥਾਂ 'ਚ, ਪਿੰਡਾਂ 'ਚ, ਸਕੂਲਾਂ ਦੇ ਵਿੱਚ, ਵੱਖ-ਵੱਖ ਯੂਨੀਅਨਾਂ ਵਿੱਚ ਉਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਜਿਹੜਾ ਇਹ ਨਸ਼ਾ ਜੇ ਕੋਈ ਵੇਚਦਾ ਉਹ ਫੜਾਓ, ਜਿਹੜਾ ਨਸ਼ਾ ਕਰਦਾ, ਜਿਹਨੂੰ ਕੋਈ ਇੱਦਾਂ ਦੀ ਬਿਮਾਰੀ ਲੱਗੀ ਆ, ਉਹਨੂੰ ਅਸੀਂ ਆਊਟ ਸੈਂਟਰ 'ਚ ਵੀ ਜਮ੍ਹਾਂ ਕਰਾਉਂਦੇ ਹਾਂ, ਉੱਥੇ ਉਹਦਾ ਫ੍ਰੀ ਇਲਾਜ ਵੀ ਕਰਾਉਂਦੇ ਹਾਂ ਅਤੇ ਉਹਦੀ ਅਸੀਂ ਜਿਹੜੀ ਦੇਖਭਾਲ ਵੀ ਕਰਦੇ ਹਾਂ। ਇਸ ਕਰਕੇ ਇਸ ਜੋ ਜ਼ਿਲ੍ਹਾ ਸੰਗਰੂਰ ਵੱਲੋਂ ਸਾਰੇ ਅਫਸਰਾਂ ਨੂੰ ਇਹ ਹੁਕਮ ਹੈ ਵੀ ਕੋਈ ਵੀ ਜਿਹੜਾ ਮਾੜਾ ਬੰਦਾ, ਚਾਹੇ ਨਸ਼ਾ ਤਸਕਰ ਆ, ਚਾਹੇ ਕੋਈ ਚੋਰ ਆ ਜਾਂ ਬਦਮਾਸ਼ ਆ, ਉਹ ਉਹਨਾਂ ਨੂੰ ਅਸੀਂ ਸਿਰ ਨਹੀਂ ਚੱਕਣ ਦੇ। ਉਹਨੂੰ ਅਸੀਂ ਬਣਦੀਆਂ ਧਾਰਾਵਾਂ ਤੇ ਕਾਨੂੰਨੀ ਕਾਰਵਾਈ ਸਖਤ ਕਰਦੇ ਹਾਂ ਉਹਨਾਂ ਦੇ ਖਿਲਾਫ, ਤਾਂ ਜੋ ਆਮ ਜਨਤਾ ਜਿਹੜੀ ਆ ਉਹਨੂੰ ਕੋਈ ਬਿਨਾਂ ਕੋਈ ਡਰ ਭੈ ਤੋਂ ਬਿਨਾਂ ਆਪਣੀ ਲਾਈਫ ਜੀਣਾ ਅਤੇ ਆਪਣਾ ਕੰਮ ਕਾਰ ਸਹੀ ਤਰੀਕੇ ਨਾਲ ਕਰਨ।
ਸਰ, ਜੋ ਨਸ਼ਾ ਕਰਦਾ ਗਾ, ਤੁਹਾਨੂੰ ਪਤਾ ਲੱਗ ਜਾਏ ਕਿ ਇਹ ਬੰਦਾ ਨਸ਼ਾ ਕਰ ਰਿਹਾ ਹੈਗਾ, ਕਾਫੀ ਲੰਮੇ ਸਮੇਂ ਤੋਂ ਕਰ ਰਿਹਾ ਹੈ, ਕਿ ਉਹ ਆਪਣੀ ਮਰਜ਼ੀ ਨਾਲ ਨਹੀਂ ਛੱਡਣਾ ਚਾਹੁੰਦਾ, ਤੁਹਾਡੇ ਵੱਲੋਂ ਫਿਰ ਕੋਈ ਅਜਿਹਾ ਉਪਰਾਲਾ ਕੀਤਾ ਜਾਂਦਾ ਕਿ ਉਸ ਨੂੰ ਜਾ ਕੇ ਆਪਾਂ ਫੜ ਕੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਵੇ?
ਹਾਂ, ਅਸੀਂ ਜਿੱਦਾਂ 64 ਏ ਦੀ ਕਾਰਵਾਈ ਵੀ ਕਰਦੇ ਹਾਂ ਤੇ ਉਸ ਦੌਰਾਨ ਅਸੀਂ ਜਿਹੜਾ ਉਹਨਾਂ ਦੇ ਪੰਚਾਇਤ, ਪੇਰੈਂਟਸ ਨੂੰ ਨਾਲ ਲੈ ਕੇ, ਉਹਦੀ ਸਹਿਮਤੀ ਨਾਲ ਲਿਜਾ ਕੇ, ਜਿੱਦਾਂ ਆਪਣੇ ਘਰ ਦਾ ਇੱਥੇ ਸਾਡੇ ਸੈਂਟਰ ਖੁੱਲ੍ਹਿਆ ਹੋਇਆ, ਉੱਥੇ ਉਹਦਾ ਪ੍ਰੋਪਰ ਉਹਨਾਂ ਦਾ ਇਲਾਜ ਹੁੰਦਾ, ਪ੍ਰੋਪਰ ਉਹਨਾਂ ਦੀ ਡਾਈਟ ਹੁੰਦੀ ਆ, ਉਹਨਾਂ ਦੇ ਕਾਉਂਸਲਿੰਗ ਕੀਤੀ ਜਾਂਦੀ ਆ। ਉੱਥੇ ਸਪੈਸ਼ਲਿਸਟ ਰੱਖੇ ਹੋਏ ਨੇ ਤਾਂ ਜੋ ਜਿਹੜੇ ਨੌਜਵਾਨ ਸਾਡੇ ਪੰਜਾਬ ਦੇ ਨੇ, ਇਸ ਬਿਮਾਰੀ 'ਚ ਪਏ ਨੇ, ਉਹਨਾਂ ਨੂੰ ਇਸ ਨਸ਼ੇ ਤੋਂ ਮੁਕਤ ਕਰਾ ਕੇ ਇੱਕ ਵਧੀਆ ਜ਼ਿੰਦਗੀ ਜੀਣ ਲਈ ਕਿਹਾ ਜਾਵੇ।